ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਰਠੋਲਾ। ਅੱਜ ਅਸੀਂ ਪਹੁੰਚੇ ਮਲੇਰਕੋਟਲਾ ਡੀਸੀ ਦਫ਼ਤਰ ਦੇ ਵਿੱਚ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਮਲੇਰਕੋਟਲਾ ਦੀ ਬੋਡੀ ਵੱਲੋਂ ਅ, ਜਿਵੇਂ ਕਿ ਹਿਮਾਚਲ ਦੇ ਵਿੱਚ ਪੰਜਾਬੀਆਂ ਤੇ ਅਤਿਆਚਾਰ ਹੋ ਰਿਹਾ ਜਾਂ ਜੰਮੂ ਕਸ਼ਮੀਰ ਦੇ ਵਿੱਚ ਮੁਸਲਮਾਨ ਭਾਈਚਾਰੇ ਦੇ ਦੁਕਾਨਦਾਰ ਦੀ ਇੱਕ ਦੁਕਾਨ, ਕੱਪੜੇ ਦੁਕਾਨ ਨੂੰ ਕੁਝ ਗੁੰਡਾ ਅਨਸਰਾਂ ਵੱਲੋਂ ਅੱਗ ਲਗਾ ਦਿੱਤੀ ਗਈ ਸੀ, ਹੁੱਲੜਬਾਜ਼ੀ ਕੀਤੀ ਗਈ। ਉਸ ਸੰਬੰਧ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਮਲੇਰਕੋਟਲਾ ਲੀਡਰਸ਼ਿਪ ਹਲਕਾ ਇੰਚਾਰਜ ਬਿੱਟੂ ਚੌਹਾਨ ਆਪਣੀ ਲੀਡਰਸ਼ਿਪ ਦੇ ਨਾਲ ਪਹੁੰਚੇ ਹਨ, ਜੋ ਕਿ ਏਡੀਸੀ ਦਫ਼ਤਰ ਵਿਖੇ ਮੰਗ ਪੱਤਰ ਦੇਣ। ਇਸ ਸੰਬੰਧ ਦੇ ਵਿੱਚ ਜੋ ਕਿ ਰਾਸ਼ਟਰਪਤੀ ਨਾਮ ਮੰਗ ਪੱਤਰ ਹੋਗਾ, ਤੁਹਾਡੀ ਗੱਲ ਕਰਾਵਾਂਗੇ ਉਹਨਾਂ ਆਗੂਆਂ ਦੇ ਨਾਲ, ਉਹਨਾਂ ਦਾ ਇਸ ਸੰਬੰਧ ਦੇ ਵਿੱਚ ਕੀ ਕਹਿਣਾ ਹੈਗਾ, ਤੇ ਸਾਡੇ ਨਾਲ ਤੁਸੀਂ ਜੁੜੇ ਰਹੋ ਜੀ।
ਮੇਰਾ ਨਾਮ ਬਲਜਿੰਦਰਪਾਲ ਸਿੰਘ ਜੀ।
ਬਲਜਿੰਦਰਪਾਲ ਜੀ, ਤੇ ਅੱਜ ਜਿਹੜਾ ਤੁਸੀਂ ਮੰਗ ਪੱਤਰ ਦੇ ਰਹੇ ਹੋ, ਅੱਜ ਜਿਹੜਾ ਇਹ ਦੱਸਿਆ ਤੁਹਾਡੇ ਹਲਕਾ ਇੰਚਾਰਜ ਨੇ ਕਿ ਉੱਥੇ ਇੱਕ ਦੁਕਾਨ ਨੂੰ ਲੁੱਟਿਆ ਗਿਆ, ਉੱਥੇ ਕਾਂਗਰਸ ਸਰਕਾਰ ਹੈ।
ਜੀ। ਜੀ। ਜੀ।
ਕਾਂਗਰਸ ਦੇ ਖਹਿਰਾ ਸਾਹਿਬ ਕਹਿੰਦੇ ਰਹੇ ਸੰਵਿਧਾਨ ਬਚਾਓ।
ਜੀ।
ਉਹ ਸਰਕਾਰ ਉਹਨਾਂ ਦੀ ਹੁੰਦੇ ਹੋਏ ਉਹ ਇਹੋ ਜਿਹੇ ਕੰਮ ਹੁਣ, ਇਹਦੇ ਤੇ ਕੀ ਕਹੋਗੇ?
ਜਿਹੜੇ ਖਹਿਰਾ ਸਾਹਿਬ ਨੇ ਨਾ, ਉਹ ਰੌਲਾ ਤਾਂ ਬਹੁਤ ਪਾਉਂਦੇ ਨੇ, ਪਰ ਉਹ ਹਕੀਕਤ 'ਚ ਕੰਮ ਕੋਈ ਵੀ ਨਹੀਂ ਕੀਤਾ। ਅੱਜ ਤੱਕ ਉਹਨਾਂ ਨੇ ਕੋਈ ਕੰਮ ਵੀ ਨਹੀਂ ਕੀਤਾ, ਰੌਲਾ ਬਹੁਤ ਪਾ ਦਿੰਦੇ ਨੇ ਉਹ। ਜਿਹੜੀ ਉੱਥੇ ਸਰਕਾਰ ਕਾਂਗਰਸ ਦੀ ਹੈ, ਉੱਥੇ ਜਿਹੜੀ ਕਾਰਵਾਈ ਕੀਤੀ ਹੈ ਉਹ ਹਿੰਦੂ ਸੰਗਠਨਾਂ ਨੇ ਕੀਤੀ ਹੈ, ਠੀਕ ਹੈ ਜੀ। ਪਰ ਖਹਿਰਾ ਸਾਹਿਬ ਨੇ ਅੱਜ ਤੱਕ ਕੋਈ ਬਿਆਨ ਨਹੀਂ ਦਿੱਤਾ ਵੀ ਇਹ ਗਲਤ ਹੋਇਆ ਜਾਂ ਠੀਕ ਹੋਇਆ। ਕਮ ਸੇ ਕਮ ਜੇ ਗਲਤ ਨਹੀਂ ਕਹਿਣਾ ਤਾਂ ਠੀਕ ਤਾਂ ਕਹਿ ਦਿਓ ਨਾ ਵੀ ਠੀਕ ਹੋਇਆ ਇਹ, ਹਨਾ? ਕੁਛ ਤਾਂ ਬੋਲੋ। ਇੱਕ ਵੋਟਾਂ ਲੈਣ ਲਈ ਉਦੋਂ ਕਹਿੰਦੇ ਅਸੀਂ ਸੰਵਿਧਾਨ ਬਚਾਉਣਾ ਜੀ, ਤਾਂ ਕਰਕੇ ਸਾਨੂੰ ਵੋਟ ਪਾਓ, ਅਸੀਂ ਉੱਥੇ ਦਿੱਲੀ 'ਚ ਰਾਜ ਕਰਾਂਗੇ। ਪਰ ਹੁਣ ਵੀ ਸੰਵਿਧਾਨ ਬਚਾਉਣ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਨਾ, ਇੱਕ ਆਪੋਜੀਸ਼ਨ 'ਚ ਨੇ ਉਹ, ਹਨਾ? ਹੁਣ ਉਹ ਬੋਲ ਨਹੀਂ ਰਹੇ ਕੁਛ ਵੀ। ਇੱਥੇ ਦੇ ਜਿਹੜੀ ਲੋਕਲ ਲੀਡਰਸ਼ਿਪ ਆ ਉਹ ਵੀ ਨਹੀਂ ਕੋਈ ਬੋਲੀ, ਆਮ ਆਦਮੀ ਪਾਰਟੀ ਵੀ ਨਹੀਂ ਬੋਲੀ, ਕਾਂਗਰਸ ਨਹੀਂ ਬੋਲੀ, ਅਕਾਲੀ ਦਲ ਵੀ ਨਹੀਂ ਬੋਲਿਆ। ਇੱਕ ਮਾਨ ਸਾਹਿਬ ਨੇ ਜਿਹੜੇ ਘੱਟ ਗਿਣਤੀ ਲਈ ਹਮੇਸ਼ਾ ਲੜਦੇ ਨੇ ਤੇ ਲੜਦੇ ਰਹਿਣਗੇ, ਚਾਹੇ ਉਹਨਾਂ ਨੂੰ ਵੋਟ ਪਵੇ ਚਾਹੇ ਨਾ ਪਵੇ।
ਇੱਕ ਮਿੰਟ, ਇੱਕ ਮਿੰਟ। ਭਰਾ ਜੀ, ਕੀ ਨਾਮ ਆਪਣਾ?
ਅਬਦੁਲ ਗਫੂਰ ਮੇਰਾ ਨਾਮ ਹੈ।
ਹਾਂ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਉਰੇ ਮਲੇਰਕੋਟਲੇ ਤੋਂ ਹੀ ਹਾਂ, ਪੰਜਾਬ, ਵੈਸੇ ਹਿਮਾਚਲ ਤੋਂ ਪਿੱਛੇ ਰਿਸ਼ਤੇਦਾਰੀਆਂ ਬਿਲੋਂਗ ਕਰਦੀਆਂ ਨੇ। ਅਸੀਂ ਇਹ ਕਹਿੰਦੇ ਹਾਂ ਕਿ ਜੋ ਵੀ ਹੈ ਇਹ ਹੋ ਰਿਹਾ ਹੈ ਇਸ ਵਕਤ ਹਿੰਦੁਸਤਾਨ ਦੇ ਅੰਦਰ, ਇਹ ਧਰਮ ਦੇ ਬੇਸ ਤੇ ਨਹੀਂ ਹੋਣਾ ਚਾਹੀਦਾ ਹੈ। ਅਗਰ ਕਿਸੇ ਇਨਸਾਨ ਦੀ ਗਲਤੀ ਹੋਵੇ ਤੇ ਇੱਕ ਗਲਤੀ ਦੀ ਸਜ਼ਾ ਪੂਰੀ ਕਮਿਊਨਿਟੀ ਨੂੰ ਨਹੀਂ ਦੇਣੀ ਚਾਹੀਦੀ। ਦੂਸਰੀ ਗੱਲ ਹੈ ਕਿ ਪੂਰੀ ਤਹਿਕੀਕ ਹੋਣੀ ਚਾਹੀਦੀ ਹੈ। ਅਗਰ ਤਹਿਕੀਕ ਤੋਂ ਬਗੈਰ ਕੋਈ ਜਾ ਕੇ ਗੁੰਡਾਗਰਦੀ ਕਰਦਾ ਹੈ ਤਾਂ ਸਰਕਾਰ ਦਾ ਫਰਜ਼ ਬਣਦਾ ਹੈ ਕਿ ਫੌਰੀ ਤੌਰ ਦੇ ਉੱਪਰ ਉਹਨਾਂ ਦੇ ਉੱਪਰ ਨੱਥ ਪਾਈ ਜਾਵੇ ਔਰ ਇਸ ਤਰ੍ਹਾਂ ਦਾ ਮਾਹੌਲ ਨਾ ਬਣਾਇਆ ਜਾਵੇ ਜਿਸ ਦੇ ਨਾਲ ਫਿਰਕਾ ਵਾਰੀਅਤ ਵਧੀ ਜਾਵੇ। ਪਤਾ ਚੱਲਿਆ ਹੈ ਕਿ ਉੱਥੇ ਉਹ ਹਕੀਕਤ ਨਹੀਂ ਹੈ, ਉਹ ਜਿਸ ਚੀਜ਼ ਦੇ ਉੱਪਰ ਵਿਵਾਦ ਬਣਿਆ ਹੈ ਉਹ ਵੀ ਕੋਈ ਮਾਨਾ ਨਹੀਂ ਰੱਖਦੀ ਹੈ ਚੀਜ਼। ਲੇਕਿਨ ਇਹ ਹੈ ਕਿ ਬਾਅਦ ਚ ਸਰਕਾਰ ਜਾਂ ਉੱਥੇ ਦੀ ਜੋ ਹੈ ਐਡਮਿਨਿਸਟ੍ਰੇਸ਼ਨ ਜੋ ਵੀ ਹੈ, ਉਹਨਾਂ ਨੇ ਤਹਿਕੀਕ ਨਹੀਂ ਕੀਤੀ ਔਰ ਇੱਕ ਹੱਲਾ ਗੁੱਲਾ ਦੇ ਅੰਦਰ ਆ ਕੇ ਇੱਕ ਫਿਰਕਾਵਾਰੀਅਤ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਔਰ ਇਸ ਤਰੀਕੇ ਜੋ ਫਿਰਕਾਵਾਰੀਅਤ ਫੈਲਾਉਂਦੇ ਨੇ, ਆਪਸੀ ਭਾਈਚਾਰੇ ਨੂੰ ਤੋੜਦੇ ਨੇ ਔਰ ਤਸ਼ੱਦਦ ਫੈਲਾ ਰਹੇ ਨੇ, ਮੁਲਕ ਦਾ ਮਾਹੌਲ ਖਰਾਬ ਕਰ ਰਹੇ ਨੇ, ਉਹਨਾਂ ਦੇ ਉੱਪਰ ਨੱਥ ਪਾਈ ਜਾਵੇ ਔਰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਮੰਗ ਪੱਤਰ ਦੇਣ ਸੀ।
ਹਾਂਜੀ, ਅੱਜ ਅਸੀਂ ਇਹ ਭਾਰਤ ਦੇ ਰਾਸ਼ਟਰਪਤੀ ਮਾਨਯੋਗ ਦ੍ਰੋਪਦੀ ਮੁਰਮੂ ਜੀ ਨੂੰ ਅਸੀਂ ਇਹ ਡੀਸੀ ਸਾਹਿਬ, ਮਾਨਯੋਗ ਡੀਸੀ ਸਾਹਿਬ ਰਾਹੀਂ ਮੰਗ ਪੱਤਰ ਦੇਣ ਜਾ ਰਹੇ ਹਾਂ, ਜਿਹੜਾ ਕਿ ਘੱਟ ਗਿਣਤੀਆਂ ਦੇ ਉੱਪਰ ਪਿਛਲੇ ਕਈ ਕਾਫੀ ਸਮੇਂ ਤੋਂ ਜ਼ੁਲਮ ਹੁੰਦਾ ਆ ਰਿਹਾ ਹੈ ਔਰ ਹੁਣ ਜ਼ੁਲਮ ਉਹ ਵੱਧਦਾ ਜਾ ਰਿਹਾ ਹੈ। ਹਿਮਾਚਲ ਦੇ ਵਿੱਚ ਸਾਡੇ ਇੱਕ ਮੁਸਲਿਮ ਵੀਰ ਦੀ ਦੁਕਾਨ ਸੀ, ਜਿਨ੍ਹਾਂ ਨੂੰ ਉਹਨਾਂ ਨੇ ਜਿਹੜੀ ਦੁਕਾਨ ਨੂੰ ਉੱਥੇ ਦੇ ਸ਼ਰਾਰਤੀ ਅਨਸਰਾਂ ਨੇ ਔਰ ਸ਼ਰਾਰਤੀ ਜਥੇਬੰਦੀਆਂ ਨੇ ਨਾਲ ਮਿਲ ਕੇ ਦੁਕਾਨ ਨੂੰ ਲੁੱਟਿਆ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਉੱਥੇ ਪੁਲਿਸ ਦੀ ਹਾਜ਼ਰੀ ਦੇ ਵਿੱਚ ਇਹ ਲੁੱਟ ਖੋਹ ਹੋਈ ਹੈ। ਇਸ ਤੋਂ ਬਾਅਦ ਜਦੋਂ ਸਾਡੇ ਇੱਥੇ ਪੰਜਾਬੀ ਵੀਰ ਪਹਾੜਾਂ ਦੇ ਵਿੱਚ ਘੁੰਮਣ ਜਾਂਦੇ ਨੇ ਤਾਂ ਉਹਨਾਂ ਦੇ ਉੱਪਰ ਵੀ ਹਿਮਾਚਲ ਦੇ ਸ਼ਰਾਰਤੀ ਅਨਸਰ ਜ਼ੁਲਮ ਕਰਦੇ ਨੇ। ਸਾਡੇ ਪੰਜਾਬੀ ਡਰਾਈਵਰ ਜਦੋਂ ਜਾਂਦੇ ਨੇ ਤਾਂ ਉਹਨਾਂ ਦੀਆਂ ਗੱਡੀਆਂ ਨੂੰ ਉੱਥੋਂ ਦੇ ਸ਼ਰਾਰਤੀ ਅਨਸਰਾਂ ਦੁਆਰਾ ਤੋੜਿਆ ਫੋੜਿਆ ਜਾਂਦਾ ਹੈ। ਇਸ ਲਈ ਅਸੀਂ ਮਾਨਯੋਗ ਰਾਸ਼ਟਰਪਤੀ ਸਾਹਿਬ ਅੱਗੇ ਬੇਨਤੀ ਕਰਦੇ ਹਾਂ ਕਿ ਇਸ ਲਈ ਇਸ ਦੇ ਉੱਪਰ ਧਿਆਨ ਦੇਣ ਤਾਂ ਕਿ ਅੱਗੇ ਨੂੰ ਭਵਿੱਖ ਦੇ ਵਿੱਚ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਵਰਤੇ।
ਜਿਵੇਂ ਕਿ ਤੁਸੀਂ ਹਿਮਾਚਲ ਦੀ ਗੱਲ ਕੀਤੀ, ਹਿਮਾਚਲ ਦੇ ਵਿੱਚ ਜਿਹੜਾ ਪੰਜਾਬੀ ਲੋਕਾਂ ਦੇ ਨਾਲ ਧੱਕਾ ਹੁੰਦਾ, ਉਹਨਾਂ ਨਾਲ ਕੁੱਟਮਾਰ ਕੀਤੀ ਜਾਂਦੀ, ਇਹਦਾ ਮੁੱਖ ਕਾਰਨ ਕੀ ਮੰਨਦੇ ਹੋ ਤੁਸੀਂ?
ਇਹਦਾ ਇਹਦੇ ਵਿੱਚ ਕਿਤੇ ਪਿੱਛੇ ਜਿਹਾ ਇੱਕ ਕੰਗਨਾ ਰਵੌਤ ਰਣੌਤ ਨਾਮ ਦੀ ਲੜਕੀ ਸੀ, ਜਿਹੜੀ ਉੱਥੇ ਆਪਣੇ ਏਅਰਪੋਰਟ ਦੇ ਉੱਪਰ ਉਹ ਸਾਡੀ ਪੰਜਾਬੀ ਭੈਣ ਨੇ, ਮੇਰੇ ਦਿਮਾਗ 'ਚੋਂ ਨਾਮ ਉਸਦਾ ਨਿਕਲ ਗਿਆ ਸਾਡੀ ਭੈਣ ਦਾ, ਉਹਨੇ ਉਸਦੇ ਕੱਸ ਕੇ ਇੱਕ ਚਪੇੜ ਮਾਰੀ ਸੀ। ਉਸਦੀ ਗਲਤੀ ਸੀ, ਉਹ ਬਹੁਤ ਗਲਤ ਬੋਲੀ ਸੀ ਪੰਜਾਬੀਆਂ ਨੂੰ, ਪੰਜਾਬੀ ਕਿਸਾਨਾਂ ਨੂੰ। ਅਸੀਂ ਉਹਨਾਂ ਦਾ ਉਹਦਾ ਸਮਰਥਨ ਕਰਦੇ ਹਾਂ ਉਸ ਕੁੜੀ ਦਾ, ਬਟ ਉੱਥੇ ਦੇ ਲੋਕਾਂ ਨੇ ਇਸ ਨੂੰ ਸਾਨੂੰ ਪੰਜਾਬੀਆਂ ਨੂੰ ਅੱਤਵਾਦੀ ਦੱਸਦੇ ਹੋਏ ਇਹ ਇਹ ਜਿਹੜੇ ਹਮਲੇ ਕਰ ਰਹੇ ਹਨ ਕਿ ਵੀ ਇਹ ਇਹ ਕੰਗਨਾ ਰਣੌਤ ਨੇ ਜਿਹੜਾ ਇੱਕ ਬਾਅਦ ਦੇ ਵਿੱਚ ਇੱਕ ਆਪਣਾ ਬਿਆਨ ਦਿੱਤਾ ਹੈ, ਉਹਦੇ ਵਿੱਚ ਇਹ ਦਿੱਤਾ ਹੈ ਕਿ ਵੀ ਇਹ ਪੰਜਾਬ ਦੇ ਅੱਤਵਾਦੀ ਨੇ, ਪੰਜਾਬ ਦੇ ਮਿਲੀਟੈਂਟਸ ਨੇ।
ਜਿਵੇਂ ਕਿ ਦੇਖਿਆ ਜਾਵੇ, ਜਿਹੜਾ ਉਹ ਕੰਗਣਾ ਰਣੌਤ ਦੇ ਕੁੜੀ ਨੇ ਥੱਪੜ ਮਾਰਿਆ, ਪੰਜਾਬੀ ਕੁੜੀ, ਸਿੱਖ ਕੁੜੀ ਸੀਗੀ, ਉਹਨੂੰ ਵੀ ਅੱਤਵਾਦੀ ਖਾਲਿਸਤਾਨੀ ਕਹਿਣ ਥੱਪੜ ਮਾਰਿਆ ਗਿਆ ਸੀ। ਕੀ ਤੁਸੀਂ ਤੁਹਾਨੂੰ ਤੁਹਾਡੀ ਨਜ਼ਰ ਦੇ ਵਿੱਚ ਇਹ ਦੇਖਣ ਨੂੰ ਮਿਲਦਾ ਕਿ ਸਾਰੇ ਪੰਜਾਬੀ ਜਿਹੜੇ ਹੈਗੇ ਨੇ, ਜਿਹੜੇ ਸਰਦਾਰ ਨੇ, ਉਹਨਾਂ ਉਹ ਅੱਤਵਾਦੀ ਮੰਨੇ ਜਾਂਦੇ ਨੇ ਲੋਕਾਂ ਵੱਲੋਂ?
ਇਸ ਟਾਈਮ ਜੀ ਜਿਹਨੇ ਸਿਰ ਦੇ ਉੱਪਰ ਟੋਪੀ ਰੱਖ ਲਿੱਤੀ ਉਸ ਨੂੰ ਵੀ ਅੱਤਵਾਦੀ ਦੀ ਨਜ਼ਰ ਦੇ ਨਾਲ ਦੇਖਿਆ ਜਾਂਦਾ ਹੈ। ਜਿਸ ਸਾਡੇ ਸਿੱਖ ਵੀਰ ਨੇ ਪੱਗ ਬੰਨੀ ਹੋਈ ਹੈ, ਪਗੜੀ ਵਾਲੇ ਨੂੰ ਅੱਤਵਾਦੀ ਦੀ ਨਜ਼ਰ ਦੇ ਨਾਲ ਇਹ ਦੇਖਦੇ ਹਨ। ਸੋ ਅਸੀਂ ਇਹ ਪ੍ਰਸ਼ਾਸਨ ਨੂੰ ਔਰ ਭਾਰਤ ਦੀ ਰਾਸ਼ਟਰਪਤੀ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਾਡੇ ਇੱਥੇ ਜਿਹੜੇ ਅਸੀਂ ਵਸਨੀਕ ਹਾਂ, ਇਹਨਾਂ ਉੱਪਰ ਸਾਡੇ 'ਤੇ ਕੋਈ ਜ਼ੁਲਮ ਨਾ ਹੋਵੇ, ਸਾਨੂੰ ਕੋਈ ਵਿਦੇਸ਼ੀਆਂ ਵਾਂਗੂ ਨਾ ਸਮਝਿਆ ਜਾਵੇ। ਸਾਡੇ ਨਾਲ ਇਸ ਤਰ੍ਹਾਂ ਵਰਤਾਓ ਹੋ ਰਿਹਾ ਜਿਵੇਂ ਕਿ ਅਸੀਂ ਪਾਕਿਸਤਾਨ ਦੇ ਬੰਦੇ ਹੁੰਦੇ ਹਾਂ, ਭਾਰਤ ਦੇ ਨਾਗਰਿਕ ਨਹੀਂ ਹੁੰਦੇ।
ਆਪਣੇ ਪੰਜਾਬੀਆਂ ਨੇ ਉੱਧਰ ਜਾ ਕੇ ਜਦੋਂ ਅੱਤਿਆਚਾਰ ਹੁੰਦੇ ਨੇ ਉੱਧਰ।
ਹਿਮਾਚਲ ਦੇ ਵਿੱਚ ਹਿਮਾਚਲ ਦੇ ਵਿੱਚ ਹਜੇ ਮੇਰੇ ਕੋਲੇ ਚਾਰ ਦਿਨ ਪਹਿਲਾਂ ਇੱਕ ਵੀਡੀਓ ਆਈ ਸੀ, ਉਸ ਦੇ ਸੰਬੰਧ ਦੇ ਵਿੱਚ ਮੈਂ ਦੇ ਰਿਹਾ।
ਹਾਂਜੀ ਹਾਂਜੀ।
ਹਜੇ ਕੱਲ੍ਹ ਮੇਰੇ ਕੋਲ ਇੱਕ ਹੋਰ ਵੀਡੀਓ ਆਈ ਹੈ ਜੋ ਰਾਜਸਥਾਨ ਦੀ ਹੈ, ਰਾਜਸਥਾਨ ਜੋਧਪੁਰ ਦੀ ਹੈ। ਉੱਥੇ ਵੀ ਪੁਲਿਸ ਦੀ ਹਾਜ਼ਰੀ ਦੇ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ, ਉਹ ਵੀ ਨਿੰਦਣਯੋਗ ਹੈ। ਮਤਲਬ ਸਾਰੀਆਂ ਜਿਹੜੀਆਂ ਵੀ ਇਹ ਸਾਡੀਆਂ ਘੱਟ ਗਿਣਤੀਆਂ ਦੇ ਉੱਪਰ ਜ਼ੁਲਮ ਕਰ ਰਹੇ ਹਨ, ਜ਼ੁਲਮ ਹੋ ਰਿਹਾ, ਸੋ ਇਸ ਦੇ ਉੱਪਰ ਨੱਥ ਪਾਈ ਜਾਵੇ, ਨਹੀਂ ਤੇ ਫਿਰ ਇਸ ਦਾ ਸਾਨੂੰ ਬਹੁਤ ਹੀ ਮਤਲਬ ਨੁਕਸਾਨ ਝੱਲਣਾ ਪੈ ਸਕਦਾ ਹੈ।
ਜਿਵੇਂ ਕਿ ਜਲੰਧਰ ਤੋਂ ਐਮਪੀ ਚਰਨਜੀਤ ਸਿੰਘ ਚੰਨੀ ਨੇ ਉੱਥੋਂ ਦੇ ਹਿਮਾਚਲ ਦੇ ਮੁੱਖ ਮੰਤਰੀ ਨੂੰ ਫੋਨ ਲਾ ਕੇ ਤਾੜਨਾ ਕੀਤੀ, ਪੰਜਾਬੀ ਨਾਲ ਧੱਕਾ ਕਰਨਾ ਬੰਦ ਕਰ ਦਿਓ, ਅਸੀਂ ਆਪਣੀ ਤੌਰ ਤੇ ਨਿਪਟਾਂਗੇ। ਕੀ ਸ਼੍ਰੋਮਣੀ ਅਕਾਲੀ ਦਲ ਮਾਨ ਦੇ ਪ੍ਰੈਜ਼ੀਡੈਂਟ ਵੱਲੋਂ ਵੀ ਇਹੋ ਜਿਹਾ ਕੋਈ ਉਪਰਾਲਾ ਕੀਤਾ ਗਿਆ?
ਬਿਲਕੁਲ, ਮੈਨੂੰ ਸਾਡੀ ਪਾਰਟੀ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦਾ ਇਹ ਆਦੇਸ਼ ਹੋਇਆ, ਇਹ ਹੁਕਮ ਹੋਇਆ ਕਿ ਮੰਗ ਪੱਤਰ ਦਿੱਤਾ ਜਾਵੇ ਇਸ ਸੰਬੰਧ ਦੇ ਵਿੱਚ ਔਰ ਸਖਤ ਤੋਂ ਸਖਤ ਉਹਨਾਂ ਉੱਪਰ ਕਾਰਵਾਈ ਕਰਨ ਦੇ ਲਈ ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਵੀ, ਹਿਮਾਚਲ ਸਰਕਾਰ ਨੂੰ ਵੀ, ਭਾਰਤ ਸਰਕਾਰ ਨੂੰ ਵੀ ਔਰ ਭਾਰਤ ਦੀ ਰਾਸ਼ਟਰਪਤੀ ਨੂੰ ਵੀ।
ਅਗਰ ਤੁਹਾਡੀ ਇਸ ਮੰਗ ਪੱਤਰ ਰਾਹੀਂ ਸਰਕਾਰ ਦੇ ਕੰਨ ਨਾ ਖੁੱਲੇ, ਫਿਰ ਅਗਲੀ ਕਾਰਵਾਈ ਜਿਹੜੀ ਹੈਗੀ ਆ ਆਪਣੇ ਗਰੁੱਪ ਵੱਲੋਂ, ਆਪਣੀ ਪਾਰਟੀ ਵੱਲੋਂ ਕੀ ਹੋਵੇਗੀ?
ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਫਿਰ ਇੱਕ ਇਸ ਦੇ ਲਈ ਸੰਘਰਸ਼ ਵਿੱਢੂਗੀ, ਜੋ ਕਿ ਫਿਰ ਜਿਵੇਂ ਅਸੀਂ ਪਹਿਲਾਂ ਕਿਸਾਨਾਂ ਦੇ ਟਾਈਮ ਦੇ ਵਿੱਚ ਵੀ ਅਸੀਂ ਸੰਘਰਸ਼ ਵਿੱਢਿਆ ਸੀਗਾ, ਜਦੋਂ ਜਦੋਂ ਸਾਡੇ ਤੇ ਜ਼ੁਲਮ ਹੁੰਦੇ ਆਏ। ਅਸੀਂ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਮੁਸਲਮਾਨਾਂ ਦੇ ਲਈ, ਘੱਟ ਗਿਣਤੀਆਂ ਦੇ ਲਈ ਜੋ ਹੱਕ ਦੀ ਆਵਾਜ਼ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਪਿਛਲੇ ਕਈ ਸਾਲਾਂ ਤੋਂ ਉਠਾਉਂਦੇ ਆ ਰਹੇ ਹਨ, ਸ਼ਾਇਦ ਕੋਈ ਕਿਸੇ ਨੇ ਨਹੀਂ ਉਠਾਈ ਹੈਗੀ। ਮੈਂ ਇਸ ਦੇ ਇਸ ਦੌਰਾਨ ਇੱਕ ਗੱਲ ਹੋਰ ਵੀ ਕਹਿਣਾ ਚਾਹੁੰਦਾ ਕਿ ਇੱਥੇ ਦੇ ਜਿਹੜੇ ਮਲੇਰਕੋਟਲੇ ਦੇ ਮੁਸਲਮਾਨ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਅਸੀਂ ਪਹਿਲਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਇੱਥੋਂ ਜਿਤਾ ਕੇ ਭੇਜਿਆ ਸੀਗਾ। ਇਸ ਟਾਈਮ ਪਤਾ ਨਹੀਂ ਸਾਡੇ ਦਿਲ ਦੇ ਵਿੱਚ, ਸਾਡੇ ਲੋਕਾਂ ਦੇ ਦਿਲ ਦੇ ਵਿੱਚ ਕੀ ਇਹੋ ਜਿਹਾ ਆਇਆ ਕਿ ਅਸੀਂ ਉਹਨਾਂ ਨੂੰ ਵੋਟ ਨਹੀਂ ਪਾਈ। ਆ ਦੇਖ ਲਓ ਇਹਦਾ ਹੱਲ ਕੀ ਹੋ ਰਿਹਾ ਕਿ ਵੀ ਜਿਹੜਾ ਸਾਡੇ ਤੇ ਜਿਹੜਾ ਜ਼ੁਲਮ ਸੀ ਉਹ ਹੋਰ ਵੱਧਦਾ ਜਾ ਰਿਹਾ।